ਹੈਲੋ ਜੀ, ਸਤਿ ਸ਼੍ਰੀ ਅਕਾਲ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਅੱਜ ਆਪਾਂ ਸੂਟ ਬਹੁਤ ਸੋਹਣੇ ਲੈ ਕੇ ਆਏ ਆ, ਸਰਦੀ ਵਾਲੇ partywear ਤੇ summer collection ਵੀ, ਮਿਕਸ ਮੈਚ ਕਲੈਕਸ਼ਨ ਹੈਗੀ ਆ। ਪ੍ਰਾਈਸ ਸਭ ਦੇ ਮੈਂਸ਼ਨ ਨੇ। ਇਹ ਪਸ਼ਮੀਨੇ ਦੇ ਸੂਟ ਰਹਿਣ ਵਾਲੇ, ਆਫਰ ਦੇ ਵਿੱਚ ਹੈ, ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈਗਾ। ਇਹ ਵੀ ਤੁਸੀਂ ਦੇਖ ਸਕਦੇ ਹੈਗੇ ਹੋ, ਹੁਣ ਸਰਦੀ ਦੇ ਵਿੱਚ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਰਹੇ ਨੇ ਆਪਣੇ ਇਹ ਵਾਲੇ ਸੂਟ। ਕਾਨੀ ਵਾਲੇ suits ਲਾ ਲਓ, ਜਰੀ ਵਾਲੇ suits ਲਗਾ ਲਓ, ਇਹ ਬਹੁਤ ਸੋਹਣੇ ਸੀਗੇ, ਸਟਾਲ ਨਾਲ ਸੀਗੇ। ਬਾਟਮ ਤੇ ਵੀ ਵਰਕ ਹੈ, ਪੂਰੇ ਸ਼ਰਟ ਤੇ ਵੀ, ਤੇ ਸਟਾਲ ਜਿਹੜੇ ਨਾਲ ਸਟਾਲ ਤੋਂ ਵੱਡੇ ਹੁੰਦੇ ਆ, ਸ਼ੋਲ ਤੋਂ ਥੋੜ੍ਹੇ ਛੋਟੇ ਹੁੰਦੇ ਨੇ ਮਤਲਬ, ਤੇ ਬਹੁਤ ਸੋਹਣੀ ਕਲੈਕਸ਼ਨ ਹੈ। ਇਹ ਕੋਟਾ ਡੋਰੀਆ ਦੀ, ਇਹਦੇ ਵਿੱਚ ਸਾਰੇ ਕਲਰ ਅਵੇਲੇਬਲ ਹੈ। ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੈਗੇ ਹੋ। ਇਹ ਲੇਡੀਜ਼ ਵਾਲੇ cotton ਦੇ suits ਨੇ, ਆਪਣੀ ਮੰਮੀ, ਚਾਚੀ, ਤਾਈਆਂ ਦੇ ਲਈ ਤੁਸੀਂ ਲੈ ਸਕਦੇ ਹੈਗੇ ਹੋ। ਪ੍ਰਾਈਸ ਬਹੁਤ ਰੀਜ਼ਨੇਬਲ ਆ। ਨੈਕਸਟ ਆ ਗਿਆ ਇਹ ਕਰੇਪ ਦੇ ਵਿੱਚ ਰਹਿਣ ਵਾਲੇ ਆ, ਬੰਦੇਜੀ ਪ੍ਰਿੰਟ ਪ੍ਰਿੰਟ ਹੈਗਾ ਗਾ, ਬਹੁਤ ਸੋਹਣਾ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਆ। ਕਲਰਸ ਆਪਸ਼ਨਸ ਕਾਫੀ ਤੁਹਾਨੂੰ ਇਸ ਵਿੱਚ ਮਿਲ ਜਾਣਗੇ, ਲਾਈਟ ਡਾਰਕ ਸਾਰੇ ਕੰਬੀਨੇਸ਼ਨ ਨੇ। ਬਹੁਤ ਸੋਹਣਾ ਕਲਰ ਚਾਰਟ ਹੈ ਇਸ ਦੇ ਵਿੱਚ। ਢਾਈ ਢਾਈ ਮੀਟਰ ਦੀ ਕੱਟ ਹੈ, ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ। ਨੈਕਸਟ ਆ ਗਿਆ ਜੀ, ਇਹ cotton ਹੈਗੀ ਹੈ, ਜੈਕਵਰਡ cotton ਹੈਗੀ ਹੈ। ਇਹ ਵੀ ਆਲ ਓਵਰ ਸੂਟ ਵੀ ਲੈ ਸਕਦੇ ਹੋ, ਓਨਲੀ ਸ਼ਰਟ ਲੈਣਾ ਤਾਂ ਸ਼ਰਟ ਵੀ ਲੈ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਤੁਹਾਨੂੰ ਮਿਲੇਗਾ, ਤੁਸੀਂ ਲੈ ਸਕਦੇ ਹੈਗੇ ਹੋ। ਨੈਕਸਟ ਹੈ, ਇਹ ਵਾਲਾ ਵੀ ਬਹੁਤ ਸੋਹਣਾ ਫੈਬਰਿਕ ਹੈਗਾ, ਸ਼ੂਗਰ ਕੇਨ ਦੇ ਵਿੱਚ ਆਇਆ। ਨੈਕਸਟ ਹੈ ਜੈਪੁਰੀ cotton, ਪਿਓਰ cotton ਦੇ suits ਆਏ ਨੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ, ਮੈਚਿੰਗ ਨੇ ਸਾਰੇ। ਬਹੁਤ ਹੀ ਪਿਆਰੇ ਕਲਰ ਹੈਗੇ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਨੇ। ਤਾਂ ਨੈਕਸਟ ਇਹ ਹੈਗਾ ਜੀ, ਆਪਾਂ ਖੁਦ ਤਿਆਰ ਕੀਤੇ ਨੇ ਤਿੱਲੇ ਵਰਕ ਦੇ suits, ਤੁਸੀਂ ਵੀ ਐਵੇਂ ਦੇ ਸੂਟ ਤਿਆਰ ਕਰਵਾ ਸਕਦੇ ਹੋ। ਨੈਕਸਟ ਇਹ ਸਾਰੇ ਹੀ ਜੋ ਪ੍ਰਿੰਟ ਹੈ, ਅਮਰੀਕਨ ਕਰੇਪ ਫੈਬਰਿਕ ਦੇ ਰਹਿਣ ਵਾਲੇ ਨੇ, ਡਿਜੀਟਲ ਪ੍ਰਿੰਟ ਹੈ। ਇਸ ਵਿੱਚ ਆਪਣੇ ਕੋਲ ਸੌ ਤੋਂ ਉੱਪਰ, ਹਜ਼ਾਰ ਪਲੱਸ ਪ੍ਰਿੰਟ ਹੈਗੇ ਆ। ਤੁਸੀਂ WhatsApp ਤੇ ਮੈਸੇਜ ਕਰਕੇ ਪ੍ਰਿੰਟ ਮੰਗਵਾ ਸਕਦੇ ਹੋ ਅਗਰ ਤੁਸੀਂ ਲੈਣਾ ਚਾਹੁੰਦੇ ਹੈਗੇ ਹੋ ਤਾਂ। ਅਮਰੀਕਨ ਕਰੇਪ ਫੈਬਰਿਕ ਰਹਿਣ ਵਾਲਾ ਹੈਗਾ, ਪ੍ਰਾਈਸ ਸਕਰੀਨ ਤੇ ਮੈਂਸ਼ਨ ਹੈ ਪੰਜ ਮੀਟਰ ਸੂਟ ਦਾ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਓਨਲੀ ਸ਼ਰਟ ਲੈਣਾ ਚਾਹੁੰਦੇ ਹੋ ਤਾਂ ਓਨਲੀ ਸ਼ਰਟ ਵੀ ਤੁਸੀਂ ਲੈ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਆਏਗਾ, ਉਸ ਅਕੋਰਡਿੰਗ ਤੁਸੀਂ ਲੈ ਸਕਦੇ ਹੋ ਓਨਲੀ ਸ਼ਰਟ ਵੀ। ਨੈਕਸਟ ਇਹ ਪਸ਼ਮੀਨੇ ਦੇ ਸੂਟ ਜਿਹੜੇ ਕਿ ਬਹੁਤ ਜ਼ਿਆਦਾ ਟ੍ਰੈਂਡ ਵਿੱਚ ਰਹੇ ਸੀਗੇ, ਤਾਂ ਇਹਨਾਂ ਤੇ ਵੀ ਆਫ ਲੱਗੀ ਹੋਈ ਹੈ, ਸੋ ਤੁਸੀਂ ਇਹਨਾਂ ਚੋਂ ਲੈਣਾ ਚਾਹੁੰਦੇ ਹੋ ਵੀ ਲੈ ਸਕਦੇ ਹੋ। ਨੈਕਸਟ ਆ ਗਿਆ ਬਹੁਤ ਹੀ ਸੋਹਣੇ, ਇਹ ਮਸਲੀਨ ਦੇ ਉੱਪਰ ਵੀ ਹੈ ਤੇ ਸਿਲਕ ਦੇ ਵਿੱਚ ਵੀ ਹੈ। ਬੁਟੀਕ ਸਟਾਈਲ ਸੂਟ ਹੈ, ਰੈਡੀ ਕੀਤਾ ਹੋਇਆ ਵਰਕ ਹੈ, ਨਾਲ ਦੁਪੱਟਾ ਫੋਰ ਸਾਈਡ ਵਰਕ ਕੀਤਾ ਹੋਇਆ ਦੁਪੱਟੇ ਨੂੰ ਵੀ ਬਹੁਤ ਸੋਹਣਾ। ਨੈਕਸਟ ਹੈ, ਇਹ ਬਹੁਤ ਪਿਆਰਾ ਸੂਟ ਹੈਗਾ ਜੀ, ਔਰਗੈਂਜ਼ਾ ਦਾ ਸ਼ਰਟ ਹੈ ਤੇ ਔਰਗੈਂਜ਼ਾ ਦਾ ਦੁਪੱਟਾ, ਲੇਸ ਲੱਗੀ ਹੈ ਜੀ, ਟੈਬੀ ਸਿਲਕ ਦੀ ਬਾਟਮ ਹੈ। ਨੈਕਸਟ ਇਹ ਦੇਖ ਸਕਦੇ ਹੋ, ਕ੍ਰਸ਼ ਟਿਸ਼ੂ ਦੇ ਫੈਬਰਿਕ ਦੇ ਉੱਤੇ ਹੈਂਡ ਵਰਕ ਕੀਤਾ ਹੋਇਆ ਹੈਗਾ, ਬਹੁਤ ਹੀ ਸੋਹਣਾ ਹੈਂਡ ਵਰਕ ਹੈ ਜੀ। ਇੰਨੇ ਪ੍ਰਾਈਸ 'ਚ ਇਕੱਲਾ ਹੈਂਡ ਵਰਕ ਵੀ ਨਹੀਂ ਹੁੰਦਾ, ਸੋ ਤੁਹਾਨੂੰ ਸੂਟ ਵਿਦ ਹੈਂਡ ਵਰਕ ਇਸ ਪ੍ਰਾਈਸ 'ਚ ਮਿਲ ਰਿਹਾ। ਕਲਰ ਆਪਸ਼ਨਸ ਤੁਸੀਂ ਦੇਖ ਸਕਦੇ ਹੋ, ਲਿਮਟਿਡ ਜਿਹੀਆਂ ਰਹਿ ਗਈਆਂ। ਸੌ ਪਲੱਸ ਆਪਣੇ ਕੋਲ ਇਹ ਆਏ ਸੀਗੇ ਸੂਟ, ਬਟ ਥੋੜ੍ਹੇ ਜਿਹੇ ਰਹਿ ਗਏ ਨੇ। ਤੁਸੀਂ ਅਗਰ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। ਘੇਰੇ ਤੇ ਵਰਕ ਹੈ ਤੇ ਬਾਜੂ ਤੇ ਆਏਗਾ ਤੇ ਪੂਰਾ ਹੈਂਡ ਵਰਕ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ neat and clean hand work ਕੀਤਾ ਹੋਇਆ, ਬਹੁਤ ਹੀ ਅੱਛਾ।
ਨੈਕਸਟ ਹੈਗੀ ਹੈ, ਦੇਖੋ ਇਹ ਪਸ਼ਮੀਨੇ ਹੈਗੇ, ਡਬਲ ਟੋਨ ਪਸ਼ਮੀਨਾ। ਇਸ ਹੈਂਡ ਵਰਕ ਲਈ ਯੂਜ਼ ਹੁੰਦੇ ਨੇ, ਵਰਕ ਦੇ ਲਈ ਯੂਜ਼ ਹੁੰਦੇ ਨੇ। ਬਹੁਤ ਹੀ ਪਿਆਰੇ ਸ਼ੇਡ ਆ ਇਸ ਵਿੱਚ ਵੀ। ਅਗਰ ਇਹ ਤੁਸੀਂ ਆਲ ਓਵਰ ਪੰਜ ਮੀਟਰ ਸੂਟ ਤੁਹਾਨੂੰ ਮਿਲੇਗਾ, ਲੈਣਾ ਚਾਹੁੰਦੇ ਤਾਂ ਲੈ ਸਕਦੇ ਹੈਗੇ। ਇਸ 'ਤੇ ਤੁਸੀਂ ਵਰਕ ਕਰਵਾਉਣਾ ਆਪਣੇ ਕੋਲੋਂ, ਉਹ ਵੀ ਕਰਵਾ ਸਕਦੇ ਹੋ। ਡਿਜ਼ਾਈਨ ਵਰਕ ਵਾਲੇ ਤੁਸੀਂ WhatsApp ਵਾਲੇ ਗਰੁੱਪ 'ਚ ਚੈੱਕ ਕਰ ਸਕਦੇ ਹੋ। ਇਹ ਹੈਗੇ ਹੈ ਜੀ cotton ਦਾ ਸੂਟ, ਬਹੁਤ ਹੀ ਪਿਆਰਾ ਕੈਮਰਿਕ cotton ਦਾ। ਨੈਕਸਟ ਆ ਗਿਆ ਲਿਲਨ ਦੇ ਵਿੱਚ। ਇਹ ਆਪਾਂ ਵਰਕ ਦੇ ਲਈ ਫੈਬਰਿਕ ਲੈ ਕੇ ਆਂਦਾ, ਅਗਰ ਤੁਸੀਂ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ, ਪਲੇਨ ਵੀ। ਨੈਕਸਟ ਇਹ ਵਾਲਾ ਫੈਬਰਿਕ ਸਾਰੇ ਤੁਹਾਨੂੰ ਪ੍ਰਿੰਟਡ ਨੇ, ਅਗਰ ਲੈਣਾ ਚਾਹੁੰਦੇ ਹੋ ਲੈ ਸਕਦੇ ਹੈਗੇ ਹੋ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਰਹਿਣ ਵਾਲਾ। ਓਨਲੀ ਸ਼ਰਟ ਵੀ ਲੈ ਸਕਦੇ ਹੈਗੇ ਹੋ, ਪੰਜ ਮੀਟਰ ਸੂਟ ਵੀ ਲੈ ਸਕਦੇ ਹੋ। ਬੜੇ ਹੀ ਪਿਆਰੇ ਪਿਆਰੇ ਪ੍ਰਿੰਟ ਆਪਣੇ ਕੋਲ ਆ ਚੁੱਕੇ ਹੈਗੇ ਆ ਗਰਮੀਆਂ ਲਈ। ਅਮੈਰੀਕਨ ਕਰੇਪ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਹੈ। ਅਗਰ ਤੁਸੀਂ ਅਮੈਰੀਕਨ ਕਰੇਪ ਵੀਅਰ ਕਰਦੇ ਹੈਗੇ ਹੋ ਤਾਂ ਉਸ ਦੇ ਵਿੱਚ ਪ੍ਰਿੰਟ ਲੈ ਸਕਦੇ ਹੋ, ਕਿਉਂਕਿ ਉਹ ਪ੍ਰਿੰਟ ਤੁਸੀਂ ਗਾਊਨ ਬਣਾਉਣ ਲਈ, ਡਰੈਸ ਬਣਾਉਣ ਲਈ, ਕੋਟ ਸੈੱਟ ਬਣਾਉਣ ਲਈ ਕਿਸੇ ਵੀ ਤਰੀਕੇ ਨਾਲ ਯੂਜ਼ ਕਰ ਸਕਦੇ ਹੋ। ਇਹ ਖਾਦੀ ਦਾ ਫੈਬਰਿਕ ਹੈ ਜੀ, ਬਹੁਤ ਹੀ ਪਿਆਰੇ ਕਲਰ ਖਾਦੀ ਦੇ ਵਿੱਚ। ਵਰਕ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੈਗੇ ਹੋ। Hand work, machine work, paint ਵੀ ਬਹੁਤ ਸੋਹਣਾ ਹੁੰਦਾ ਹੈ ਖਾਦੀ ਦੇ ਉੱਪਰ। ਅਗਰ ਤੁਸੀਂ ਕਿਸੇ ਵੀ ਤਰੀਕੇ ਨਾਲ ਖਾਦੀ ਫੈਬਰਿਕ ਨੂੰ ਯੂਜ਼ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਆਪਣੇ ਕੋਲ ਇਹ ਫੈਬਰਿਕ ਆਇਆ ਹੋਇਆ ਹੈਗਾ। ਜਿਹੜੇ ਆਪਾਂ ਡਿਜ਼ਾਈਨ ਪਾਉਂਦੇ ਹਾਂ ਆਪਣੇ ਬੁਟੀਕ ਵਾਲੇ, ਜਿਹੜੇ ਆਪਾਂ ਖੁਦ ਰੈਡੀ ਕਰਦੇ ਹਾਂ, ਤੁਸੀਂ ਉਹਨਾਂ ਡਿਜ਼ਾਈਨ 'ਚੋਂ ਸਿਲੈਕਟ ਕਰਕੇ ਕੁਛ ਵੀ ਰੈਡੀ ਕਰਵਾ ਸਕਦੇ ਹੋ। ਤੁਸੀਂ ਖੁਦ ਦਾ ਡਿਜ਼ਾਈਨ ਵੀ ਭੇਜ ਸਕਦੇ ਹੈਗੇ ਹੋ, ਆਪਾਂ ਤੁਹਾਨੂੰ ਐਜ਼ it ready ਕਰਕੇ ਦੇਵਾਂਗੇ। ਆਲ ਟਾਈਪ ਕਸਟਮਾਈਜੇਸ਼ਨ ਅਵੇਲੇਬਲ ਹੈ ਆਪਣੇ ਕੋਲ। ਕਿਸੇ ਵੀ ਤਰ੍ਹਾਂ ਸੂਟ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਬ੍ਰਾਈਡਲ, ਸਿੰਪਲ, ਸੋਬਰ, ਹਰ ਤਰ੍ਹਾਂ ਦਾ। ਇਹ ਜੋਰਜੱਟ ਹੈ ਜੀ, ਸੋ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੈਗੇ ਹੋ। ਜੋਰਜੱਟ ਵੀ ਆ ਚੁੱਕੀ ਹੈਗੀ ਹੈ, cotton ਵੀ ਆ ਚੁੱਕੀ ਹੈਗੀ ਹੈ। ਇਹ cotton ਦੇ ਜੈਪੁਰੀ ਪ੍ਰਿੰਟ ਹੁੰਦੇ ਆ, ਬਹੁਤ ਹੀ ਪਿਆਰੇ ਹੁੰਦੇ ਨੇ। ਆਮ ਇਹ ਹਰ ਸ਼ੋਪ 'ਤੇ ਨਹੀਂ ਮਿਲਦੇ। ਬਹੁਤ ਵੈਰਾਈਟੀ ਹੈ ਇਹਨਾਂ ਦੇ ਵਿੱਚ ਵੀ ਆਪਣੇ ਕੋਲ। ਤੁਸੀਂ WhatsApp join ਕਰ ਸਕਦੇ ਹੋ। WhatsApp 'ਤੇ ਆਪਣਾ ਜੋ ਗਰੁੱਪ ਹੈ ਉਹ ਜੁਆਇਨ ਕਰ ਸਕਦੇ ਹੋ। ਆਪਾਂ ਉੱਥੇ ਪੋਸਟਿੰਗ ਕਰਦੇ ਹਾਂ ਜਾਂ ਸਟੇਟਸ ਲਗਾਉਂਦੇ ਹਾਂ। ਐਂਡ ਰੀਸੇਲਰ ਲੜਕੀਆਂ ਜਿਹੜੀਆਂ ਘਰ ਬੈਠ ਕੇ ਔਨਲਾਈਨ ਵਰਕ ਕਰਨਾ ਚਾਹੁੰਦੀਆਂ ਨੇ, ਜ਼ੀਰੋ ਇਨਵੈਸਟਮੈਂਟ, ਬਿਨਾਂ ਪੈਸੇ ਲਗਾਏ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ, ਤਾਂ ਉਹ ਵੀ ਸਾਡੇ ਨਾਲ ਜੁੜ ਸਕਦੀਆਂ ਨੇ। WhatsApp 'ਤੇ ਸਾਡੇ ਨਾਲ ਕੰਟੈਕਟ ਕਰ ਸਕਦੀਆਂ ਨੇ। ਅਸੀਂ ਤੁਹਾਨੂੰ ਪੂਰਾ ਗਾਈਡ ਕਰਾਂਗੇ ਵੀ ਤੁਸੀਂ ਵੀ ਆਪਣਾ ਕੰਮ ਕਿਵੇਂ ਸਟਾਰਟ ਕਰ ਸਕਦੇ ਹੋ। ਜ਼ੀਰੋ ਇਨਵੈਸਟਮੈਂਟ ਤੋਂ ਤੁਸੀਂ ਵੀ ਆਪਣਾ ਇਹ suits ਦਾ ਬਿਜ਼ਨਸ ਸਟਾਰਟ ਕਰ ਸਕਦੇ ਹੋ। ਉਸ ਤੋਂ ਬਾਅਦ ਹੌਲੀ ਹੌਲੀ ਆਪਣੇ ਬਿਜ਼ਨਸ ਨੂੰ ਵੱਡਾ ਕਰ ਸਕਦੇ ਹੋ ਬਿਨਾਂ ਪੈਸਾ ਹੀ ਲਗਾਏ। ਤਾਂ ਇਹ ਸਾਰੇ ਦੇਖੋ ਜੀ, ਕਰੇਪ ਦਾ ਫੈਬਰਿਕ ਰਹਿਣ ਵਾਲੇ, ਬਹੁਤ ਹੀ ਸੋਹਣੇ ਟਾਈ ਐਂਡ ਡਾਈ ਦੇ ਹੈਗੇ ਨੇ। ਇਹ cotton ਦੇ ਨੇ। ਸੋ ਸਾਰੇ ਹੀ ਮਿਕਸ ਮੈਚ ਕਲੈਕਸ਼ਨ ਅੱਜ ਤੁਹਾਨੂੰ ਦਿਖਾਈ ਹੈਗੀ ਹੈ। ਪਸ਼ਮੀਨੇ ਦੀ, ਹੈਂਡ ਵਰਕ ਵਾਲੇ ਸੂਟ, ਕਰੇਪ ਦੇ ਸੂਟ, cotton ਦੇ ਸੂਟ, ਸਾਰੇ ਹੀ ਬੜੇ ਪਿਆਰੇ ਨੇ। ਨੈਕਸਟ ਆ ਸ਼ਿਮਰ ਦੇ ਵਿੱਚ ਬੁਟੀਕ ਸਟਾਈਲ ਪੀਸਿਸ ਰੈਡੀ ਹੋਏ ਨੇ, ਬਹੁਤ ਹੀ ਸੋਹਣੇ ਨੇ। ਦੇਖੋ, ਬਹੁਤ ਹੀ ਪਿਆਰਾ, ਪ੍ਰਾਈਸ ਵੀ ਬਹੁਤ ਹੀ ਵਧੀਆ ਹੈਗਾ। ਸੋ ਜਿਨ੍ਹਾਂ ਨੇ ਇਹ ਲੈਣੇ, ਜਲਦੀ ਤੋਂ ਜਲਦੀ ਲੈ ਲਓ, ਕਿਉਂਕਿ ਲਿਮਟਿਡ ਜਿਹਾ ਸਟਾਕ ਹੈ। ਬਹੁਤ ਹੀ ਸੋਹਣਾ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ, ਵਰਕ ਹੈ, ਬਹੁਤ ਹੀ ਪਿਆਰੇ ਕਲਰ ਕੰਬੀਨੇਸ਼ਨ ਹੈਗੇ ਆ। ਅਗਰ ਤੁਸੀਂ ਲੈਣਾ ਚਾਹੁੰਦੇ ਹੋ, ਜਲਦੀ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਨੰਬਰ ਸਕਰੀਨ ਤੇ ਦਿੱਤਾ ਹੋਇਆ ਹੈਗਾ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਐਡਵਾਂਸ 'ਚ ਹੀ ਹੋਏਗੀ ਜੀ। Thank you so much.